ਮੈਰਾਥਨ ਰੱਖੀ ਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਛੋਟੇ ਛੋਟੇ ਬੱਚੇ ਸਾਡੇ ਕੋਲ ਇੱਥੇ ਆਉਂਦੇ ਰਹਿੰਦੇ ਆ, ਮਾਵਾਂ ਲੈ ਕੇ ਆਉਂਦੀਆਂ, ਮਾਂ-ਬਾਪ ਇੰਨੇ ਫਿਕਰਮੰਦ ਹੁੰਦੇ ਆ, ਬੱਚਿਆਂ ਦੇ ਐਨਕਾਂ ਲੱਗੀਆਂ ਹੁੰਦੀਆਂ, ਸਰੀਰ ਪਤਲੇ ਪਤਲੇ ਤੇ ਫੋਨ ਨਾਲ ਜੁੜੇ ਰਹਿੰਦੇ ਸਾਰਾ ਦਿਨ, ਦਿਮਾਗੀ ਸਮੱਸਿਆਵਾਂ ਆ ਰਹੀਆਂ ਵਾ, ਫਿਜ਼ੀਕਲੀ ਸਮੱਸਿਆਵਾਂ ਆ ਰਹੀਆਂ, ਪੜ੍ਹਾਈ ਨਹੀਂ ਹੋ ਰਹੀ, ਮਾਂ-ਬਾਪ ਨਾਲ ਬਿਹੇਵੀਅਰ ਨਹੀਂ ਸਹੀ। ਤੇ ਇਹ ਸਾਰੇ ਕਾਰਨ ਹੈਗੇ ਆ ਜਿਹੜਾ ਆਪਾਂ ਜਾਂਦੇ ਨਹੀਂ ਗਰਾਊਂਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਖਾ ਹਾਈਟੈਕ ਪਾਰਕ ਦੀ ਸਾਰੀ ਟੀਮ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਪਹੁੰਚੇ ਆ। ਸਵੇਰ ਦੇ ਤੜਕੇ ਦੇ ਸਮੇਂ ਦੇ ਵਿੱਚ ਇਹ ਸਾਢੇ ਚਾਰ ਵਜੇ ਦੀ ਪਲੈਨਿੰਗ ਸੀਗੀ ਵੀ ਆਪਾਂ ਨਿਕਲਣਾ ਵਾ, ਪਰ ਪੰਦਰਾਂ ਵੀਹ ਮਿੰਟ ਲੇਟ ਹੋ ਗਏ ਆ। ਮੈਰਾਥਨ ਰੱਖੀ ਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਹਰ ਕੋਈ ਨਾ ਕੋਈ ਜਿਹੜੇ ਸਾਡੇ ਇਤਿਹਾਸਕ ਦਿਨ ਆ ਜਾਂ ਸਾਡੀਆਂ ਉਹਨਾਂ ਕੁਰਬਾਨੀਆਂ ਨੂੰ ਯਾਦ ਕਰਨ ਵਾਸਤੇ ਹਮੇਸ਼ਾ ਦਾਖਾ ਹਾਈਟੈਕ ਪਾਰਕ ਵਾਲੀ ਟੀਮ ਕੋਈ ਨਾ ਕੋਈ ਉਪਰਾਲੇ ਕਰਦੀ ਰਹਿੰਦੀ ਆ। ਇਸ ਵਾਰ ਵੀ ਮੈਰਾਥਨ ਦਾ ਇੰਤਜ਼ਾਮ ਜਿਹੜਾ ਕੀਤਾ ਗਿਆ ਵਾ, ਇਹ ਦਾਖਾ ਹਾਈਟੈਕ ਪਾਰਕ ਵੱਲੋਂ ਕੀਤਾ ਗਿਆ। ਸਾਰੇ ਬਿਰਕ ਸਾਹਿਬ ਹੁਣੀ ਸਾਰੇ ਖੜ੍ਹੇ ਨੇ, ਬਾਈ ਹੁਣੀ, ਤੇ ਨਾਲ ਸਾਡੇ ਪੀ ਐਸ ਬਾਘਾ ਜੀ, ਇਹਨਾਂ ਨੇ ਪ੍ਰੇਰਿਤ ਕੀਤਾ। ਸਾਡੇ ਬੱਚੇ ਵੀ ਸਾਰੇ, ਜਿਵੇਂ ਤੁਸੀਂ ਜਾਣਦੇ ਹੋ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਮੇਸ਼ਾ ਹਰੇਕ ਮੈਰਾਥਨ 'ਚ, ਹਰੇਕ ਗੇਮ 'ਚ ਪਾਰਟੀਸਪੇਟ ਕਰਦੇ ਨੇ। ਤੇ ਨਾਲ ਅੱਜ ਸਾਡਾ ਬਾਈ ਜਿਹਨੇ ਇੱਕ ਕਿੰਨੇ ਕੁ ਡੇਢ ਸੌ ਕਿਲੋਮੀਟਰ ਸੀ, ਇੱਕ ਸੌ ਸੱਠ ਕਿਲੋਮੀਟਰ ਦੀ ਮੈਰਾਥਨ ਇੱਥੋਂ ਸੁਪਨਿਆਂ ਦੇ ਘਰ ਤੋਂ ਸ਼ੁਰੂ ਕਰਕੇ ਸ਼੍ਰੀ ਦਰਬਾਰ ਸਾਹਿਬ ਤੱਕ ਅੜਤਾਲੀ ਘੰਟਿਆਂ ਦੇ ਵਿੱਚ ਪੂਰੀ ਕੀਤੀ ਸੀ। ਉਹ ਵੀ ਸਮਰਪਿਤ ਸੀਗੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਉਸ ਫਲਸਫੇ ਨੂੰ, ਤੇ ਨਾਲ ਉਸ ਦਿਨ ਦਿਹਾੜਾ ਸੀਗਾ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਪੁਰਬ ਦੇ ਉੱਪਰ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਤੇ ਅੱਜ ਇਸੇ ਤਰ੍ਹਾਂ ਹੀ ਫੇਰ ਇਹ ਸਾਰੀ ਟੀਮ, ਜਿੱਥੇ ਰਾਜ ਬਾਈ ਹੁਣੀ ਸਾਰੇ ਆਏ ਹੋਏ ਨੇ, ਉੱਥੇ ਵਿਰਕ ਸਾਹਿਬ ਉਹਨਾਂ ਦੀ ਸਾਰੀ ਟੀਮ ਪਹੁੰਚੀ ਹੋਈ ਆ। ਤੇ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਮੈਰਾਥਨ ਸ਼ੁਰੂ ਕਰਨ ਲੱਗੇ ਹਾਂ ਅਸੀਂ। ਵਿਰਕ ਸਾਹਿਬ, ਤੁਸੀਂ ਕੁਛ ਬੋਲਣਾ ਚਾਹੋਗੇ?
ਬਸ ਬਾਈ, ਸ਼ੁਕਰੀਆ, ਧੰਨਵਾਦ ਤੁਹਾਡਾ ਜੀ, ਆਸ਼ੀਰਵਾਦ ਜੀ।
ਧੰਨਵਾਦ, ਧੰਨਵਾਦ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ।
ਜੰਗਲੀ ਪੰਜੀਰੀ ਵੀ ਤਿਆਰ ਹੈ ਜੀ।
ਉਹ ਤੁਸੀਂ ਅੱਜ ਵਰਤਾਉਣੀ ਆ।
ਹਾਂ, ਜੰਗਲੀ ਪੰਜੀਰੀ ਤਿਆਰ।
ਉਹ ਤੁਸੀਂ ਅੱਜ ਸ਼ੁਰੂ ਕਰਨੀ ਹੈ ਜੀ ਸ਼ੁਰੂਆਤ ਨਾਲ।
ਹਾਂ, ਚੱਲਾਂਗੇ ਉੱਥੇ, ਮੁੜਦੇ ਹੋਏ ਫਿਰ ਉੱਥੇ ਆ ਜਾਂਗੇ ਆਪਾਂ।
ਹਾਂਜੀ, ਦੁੱਧ ਤਿਆਰ ਕੀਤਾ।
ਨਹੀਂ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ।
ਹੋਇਆ ਜੀ।
ਪਹਿਲਾਂ ਤੁਹਾਡਾ ਬਹੁਤ ਵਧੀਆ ਉਪਰਾਲਾ ਵੀ ਜਿਹੜਾ ਤੁਸੀਂ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜ ਰਹੇ ਹੋ, ਕਿਉਂਕਿ ਬੜੀ ਜ਼ਰੂਰਤ ਆ ਅੱਜ ਸਮਾਜ ਦੇ ਵਿੱਚ। ਸਾਡੇ ਬੱਚੇ, ਛੋਟੇ ਛੋਟੇ ਬੱਚੇ ਸਾਡੇ ਕੋਲ ਇੱਥੇ ਆਉਂਦੇ ਰਹਿੰਦੇ ਆ, ਮਾਵਾਂ ਲੈ ਕੇ ਆਉਂਦੀਆਂ, ਮਾਂ-ਬਾਪ ਇੰਨੇ ਫਿਕਰਮੰਦ ਹੁੰਦੇ ਆ, ਬੱਚਿਆਂ ਦੇ ਐਨਕਾਂ ਲੱਗੀਆਂ ਹੁੰਦੀਆਂ, ਸਰੀਰ ਪਤਲੇ ਪਤਲੇ ਤੇ ਫੋਨ ਨਾਲ ਜੁੜੇ ਰਹਿੰਦੇ ਸਾਰਾ ਦਿਨ, ਦਿਮਾਗੀ ਸਮੱਸਿਆਵਾਂ ਆ ਰਹੀਆਂ ਵਾ, ਫਿਜ਼ੀਕਲੀ ਸਮੱਸਿਆਵਾਂ ਆ ਰਹੀਆਂ, ਪੜ੍ਹਾਈ ਨਹੀਂ ਹੋ ਰਹੀ, ਮਾਂ-ਬਾਪ ਨਾਲ ਬਿਹੇਵੀਅਰ ਨਹੀਂ ਸਹੀ।
ਹਾਂਜੀ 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 ਹਾਂਜੀ
ਤੇ ਇਹ ਸਾਰੇ ਕਾਰਨ ਹੈਗੇ ਆ ਜਿਹੜਾ ਆਪਾਂ ਜਾਂਦੇ ਨਹੀਂ ਗਰਾਊਂਡ ਦੇ ਵਿੱਚ, ਜਿਹੜੀ ਆਪਾਂ ਫਿਜ਼ੀਕਲੀ ਪ੍ਰੈਕਟਿਸ ਬਿਲਕੁਲ ਬੰਦ ਕਰੀ ਜਾਂਦੇ ਆ। ਬੱਚੇ ਨੂੰ ਇੰਨਾ ਕੁ ਛੋਟਾ ਜਿਹਾ ਫੋਨ ਦੇਤਾ, ਉਹਦੀ ਜ਼ਿੰਦਗੀ ਉਹੀ ਬਣਾ ਕੇ ਰੱਖਤਾ।
ਜੀ ਬਾਈ,
ਮਤਲਬ ਇਹ ਤੁਹਾਡਾ ਬਹੁਤ ਸੋਹਣਾ ਉਪਰਾਲਾ, waheguru ਕਿਰਪਾ ਕਰਨ, ਬਹੁਤ ਸਾਰੇ ਲੋਕ ਜੁੜਨ, ਸਿੱਖਿਆ ਲੈਣ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਸਿਹਤਮੰਦ ਹੋਵੇ, ਤੰਦਰੁਸਤ ਹੋਵੇ।
ਵੱਡਿਆਂ ਦਾ ਆਸ਼ੀਰਵਾਦ ਆ ਬਾਈ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਇਸ ਉਪਰਾਲੇ ਲਈ।
ਧੰਨਵਾਦ।
waheguru ਜੀ ਕਾ ਖਾਲਸਾ, waheguru ਜੀ ਕੀ।
ਆਜੋ ਰਾਜੇ ਭਰਾ।
ਇਕੱਠਿਆਂ ਨੇ ਰਹਿਣਾ, ਮੂਹਰੇ ਨਹੀਂ ਨਿਕਲਣਾ ਕਿਸੇ ਨੇ, ਰੇਸ ਨਹੀਂ ਲਾਉਣੀ, ਬਾਈ ਤੋਂ ਪਿੱਛੇ ਪਿੱਛੇ ਹੀ ਰਹਿਣਾ। ਜਿਵੇਂ ਬਾਈ ਚੱਲੂਗਾ ਉਸ ਹਿਸਾਬ ਨਾਲ ਹੀ ਚੱਲਣਾ, ਮੂਹਰੇ ਨਹੀਂ ਜਾਣਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਚਲੋ ਜੀ ਕਰੋ ਸਟਾਰਟ। ਸਤਿ ਸ਼੍ਰੀ ਅਕਾਲ।
ਭਾਗਾਂ ਵਾਲਾ ਦਿਨ ਆ। ਆਪਾਂ ਹਮੇਸ਼ਾ ਦੀ ਤਰ੍ਹਾਂ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੇ ਸ਼ਹੀਦੀ ਪੁਰਬ ਤੇ ਅੱਜ ਇਸ ਦਾਖਾ ਗਰਾਊਂਡ ਵਿੱਚ ਇਕੱਤਰ ਹੋਏ ਆ। ਅੱਜ ਸਵੇਰੇ ਸਾਢੇ ਚਾਰ ਵਜੇ ਸਾਰੇ ਖਿਡਾਰੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੰਸਥਾ ਹਸਨਪੁਰ ਵਿਖੇ ਇਕੱਤਰ ਹੋਏ ਸਨ। ਉਥੋਂ ਕ੍ਰਾਸ ਕੰਟਰੀ ਦੌੜ ਜਿਹੜੀ ਸ਼ੁਰੂ ਕੀਤੀ ਗਈ ਚੌਦਾਂ ਕਿਲੋਮੀਟਰ ਗੁਰਦੁਆਰਾ ਮਸ਼ਕਿਆਣਾ ਸਾਹਿਬ ਵਿਖੇ ਮੁਕੰਮਲ ਹੋਈ ਆ।
ਕਿਸੇ ਟਾਈਮ ਵੀ ਲੋੜ ਪੈ ਸਕਦੀ ਆ। ਲਾਈ
ਉਸ ਤੋਂ ਉਪਰੰਤ ਸਾਰੇ ਖਿਡਾਰੀ ਇੱਥੇ ਪਹੁੰਚੇ ਨੇ ਤੇ ਉਸ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਆ ਵੀ ਅੱਜ ਇਹ ਕ੍ਰਾਸ ਕੰਟਰੀ ਆ ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਸ਼ੁਰੂ ਹੋਈ ਆ ਤੇ ਮੁਕੰਮਲ ਵੀ ਉਹਨਾਂ ਨੇ ਕੀਤੀ ਆ।
ਸਮਝਿਆ ਪਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਤੇ ਆਪਾਂ ਸਾਰੇ ਇਕੱਤਰ ਵੀ ਹੋਏ ਆ ਤੇ ਅੱਜ ਆਪਾਂ ਮੈਰਾਥਨ ਰੱਖੀ ਸੀ ਜਿਹੜੀ ਹਸਨਪੁਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਸ਼ੁਰੂ ਹੋ ਕੇ ਗੁਰੂ ਦੇ ਦਰਬਾਰ ਮਸ਼ਕੀਆਣਾ ਸਾਹਿਬ ਗੁਰਦੁਆਰਾ ਸਾਹਿਬ ਤੱਕ ਪਹੁੰਚੀ, ਜਿੱਥੇ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਸਾਰਿਆਂ ਨੇ ਇਹ ਮੈਰਾਥਨ ਕੰਪਲੀਟ ਕੀਤੀ। ਬਹੁਤ ਬਹੁਤ ਸ਼ੁਕਰੀਆ ਬੱਚਿਓ, ਸਾਰੇ ਪਰਿਵਾਰਕ ਮੈਂਬਰਾਂ, ਸਾਡੀਆਂ ਭੈਣਾਂ ਸਵੇਰੇ ਤੜਕੇ ਦੀਆਂ ਆਈਆਂ ਹੋਈਆਂ, ਬੱਚਿਆਂ ਨੂੰ ਆਪਣਿਆਂ ਨੂੰ ਨਾਲ ਲੈ ਕੇ ਆਪ ਵੀ ਭੈਣ ਉਹਨਾਂ ਨੇ ਪਾਰਟਿਸਿਪੇਟ ਕੀਤਾ। ਸਾਨੂੰ ਲੋੜ ਆ ਅੱਜ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਜੇ ਆਪਾਂ ਨਸ਼ਿਆਂ ਤੋਂ ਨਸ਼ਿਆਂ ਤੋਂ ਵੀ ਜ਼ਿਆਦਾ ਖਤਰਨਾਕ ਆ ਜਿਹੜੇ ਫੋਨ, ਸਾਡਾ ਜਿਹੜਾ ਸਕਰੀਨ ਟਾਈਮ ਵੱਧਦਾ ਜਾ ਰਿਹਾ, ਇਹਦੇ ਤੋਂ ਬਚਾਉਣ ਦੀ ਤੇ ਉਹਦੇ ਲਈ ਅਸੀਂ ਇਹ ਉਪਰਾਲਾ ਕਰੀਏ। ਆਪਾਂ ਜਿਵੇਂ ਈਸ਼ਵਰ ਬਾਈ ਜੀ ਵਰਗੇ ਸਾਡੇ ਕੋਲੇ ਕਿੱਡੇ ਕਿੱਡੇ ਵਧੀਆ, ਪਰਮੇਸ਼ਰ ਸਿੰਘ ਬਾਈ ਜੀ ਵਰਗੇ ਕਿੰਨੇ ਵਧੀਆ ਮਿਸਾਲ ਨੇ ਸਾਡੇ ਕੋਲੇ। ਸਾਡੇ ਬੱਚਿਆਂ ਨੂੰ ਇਹਨਾਂ ਨਾਲ ਮਿਲਾਈਏ, ਇਹਨਾਂ ਨੂੰ ਬੱਚਿਆਂ ਨੂੰ ਦੇਖ ਕੇ ਮੋਟੀਵੇਟ ਹੋਣ ਸਾਡੇ ਬੱਚੇ, ਉਹ ਵੀ ਚਾਹਣ ਵੀ ਅਸੀਂ ਵੀ ਇਹਨਾਂ ਵਰਗੇ ਬਣਨਾ। ਤੇ ਅੱਜ ਮੈਂ ਇੱਥੇ ਜਿੱਥੇ ਪਰਮੇਸ਼ਰ ਸਿੰਘ ਜੀ ਨੂੰ ਵਧਾਈਆਂ ਦਿੰਦਾ, ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਤੇ ਅਸੀਂ ਉਹਨਾਂ ਨੂੰ ਨਮਨ ਵੀ ਕਰਦੇ ਹਾਂ, ਉਹਨਾਂ ਦੀਆਂ ਸ਼ਹੀਦੀਆਂ ਨੂੰ, ਜਿਨ੍ਹਾਂ ਨੇ ਸਾਡੀ ਖਾਤਰ ਇਸ ਇਨਸਾਨੀਅਤ, ਇਸ ਮਨੁੱਖਤਾ ਦੀ ਖਾਤਰ ਕੁਰਬਾਨੀ ਦਿੱਤੀ। ਤੇ ਅਸੀਂ ਉਹਨਾਂ ਨੂੰ ਅੱਜ ਸਮਰਪਿਤ ਦਾਖਾ ਹਾਈਟੈਕ ਪਾਰਕ ਦੀ ਪੂਰੀ ਟੀਮ ਨੇ, ਬਾਲੀ ਵੀਰੇ ਹੋਣੀ, ਵਿਰਕ ਵੀਰੇ ਹੋਣੀ, ਸੂਬੇਦਾਰ ਸਾਹਿਬ, ਪੀ ਐਸ ਬਾਘਾ ਜੀ, ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ ਜਿਹੜਾ ਮੈਰਾਥਨ ਦਾ ਇਹਨਾਂ ਨੇ ਇੰਤਜ਼ਾਮ ਕੀਤਾ ਤੇ ਬੱਚਿਆਂ ਨੇ ਅੱਜ ਉਹਦੇ ਵਿੱਚ ਹਿੱਸਾ ਲਿਆ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਸਾਨੂੰ ਵੀ ਇੱਥੇ ਆ ਕੇ ਬੋਲਣ ਦਾ, ਤੁਹਾਡੇ ਨਾਲ ਵਿਚਾਰ ਸਾਂਝਾ ਕਰਨ ਦਾ ਮੌਕਾ ਦਿੰਦੇ ਹੋ। ਤੇ ਅੱਜ ਪਰਮੇਸ਼ਰ ਸਿੰਘ ਜੀ ਦਾ ਆਪਾਂ ਸਨਮਾਨ ਕਰਨਾ।
ਹਾਂਜੀ, ਸਨਮਾਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਾਕੀ ਬੱਚਿਆਂ ਦੀ ਜਿਹੜੀ ਡਾਈਟ ਆ, ਉਹ ਇੱਥੇ ਸੂਬੇਦਾਰ ਸਾਹਿਬ ਉਹਨਾਂ ਦੀ ਟੀਮ ਹਰ ਰੋਜ਼ ਜਿਹੜੇ ਬੱਚੇ ਆਉਂਦੇ ਆ ਉਹਨਾਂ ਨੂੰ ਸਪਰਾਊਟ, ਪੁੰਗਰੇ ਹੋਏ ਛੋਲੇ, ਦਾਲਾਂ, ਬਦਾਮ, ਕਾਜੂ, ਫਿਰ ਸ਼ਰਦਈ ਸਮੇਂ ਸਿਰ ਬਣਾਈ ਜਾਂਦੀ ਆ। ਉਹਦੇ ਵਿੱਚ ਵੀ ਬਹੁਤ ਮਿਹਨਤ ਲੱਗਦੀ ਆ ਤੇ ਉਹ ਸ਼ਰਦਈ ਨੂੰ ਕਈ ਘੰਟੇ ਬਣਾਉਣ ਨੂੰ ਹੀ ਲੱਗ ਜਾਂਦੇ ਆ, ਤੇ ਉਹ ਵੀ ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹਦੇ ਵਿੱਚ ਕਿਲੋਆਂ ਦੇ ਹਿਸਾਬ ਨਾਲ ਕਾਜੂ ਬਦਾਮ ਪੈਂਦਾ। ਤੇ ਫਿਰ ਪੰਜੀਰੀ ਬਣਾਈ ਜਾਂਦੀ ਹੈ ਜਿਹੜੀ ਹਰ ਸਾਲ, ਜਿੱਥੇ ਇਕੱਲਾ ਇਹ ਜੰਗਲੀ ਪੰਜੀਰੀ ਦਾ ਨਾਂ ਦਿੱਤਾ ਇਹਨਾਂ ਦੀ ਟੀਮ ਨੇ ਇਹਨੂੰ, ਕਹਿੰਦੇ ਇਹਦੇ ਵਿੱਚ ਪੂਰਾ ਜੰਗਲ ਹੀ ਪਾਤਾ, ਜਿੰਨੀਆਂ ਜੰਗਲ ਦੀਆਂ ਜੜੀਆਂ ਬੂਟੀਆਂ ਜਿਹੜੀਆਂ ਬੱਚਿਆਂ ਦੇ ਬਹੁਪੱਖੀ ਵਿਕਾਸ ਵਾਸਤੇ, ਸਰੀਰਕ ਸਮਰੱਥਾ ਵਾਸਤੇ ਜ਼ਰੂਰਤ ਸੀ, ਉਹ ਸਾਰੇ ਜੜੀਆਂ ਬੂਟੀਆਂ ਇਹਦੇ ਵਿੱਚ ਪਾ ਕੇ ਇਹ ਪੰਜੀਰੀ ਤਿਆਰ ਕਰਦੇ ਨੇ। ਔਰ ਇਹ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਵੀ ਅਵੇਅਰ ਕਰਦੇ ਨੇ ਇਹ ਪੰਜੀਰੀ ਦੇ ਬਾਰੇ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ, ਕਿਵੇਂ ਬਣਾਉਣੀ ਆ। ਇਹ ਬਾਲੀ ਬਾਈ ਹੁਣੀ, ਸਾਰੇ ਵਿਰਕ ਹੁਣੀ, ਸਮੇਂ-ਸਮੇਂ ਤੇ ਸੂਬੇਦਾਰ ਸਾਹਿਬ ਹੁਣੀ ਸੋਸ਼ਲ ਮੀਡੀਆ ਤੇ ਵੀ ਆਪਣੇ ਪੇਜ ਰਾਹੀਂ ਦੱਸਦੇ ਨੇ। ਪਰ ਇਹ ਬੜਾ ਵੱਡਾ ਉਪਰਾਲਾ ਵੀ ਜਿਹੜੇ ਬੱਚੇ ਘਰਾਂ ਦੇ ਵਿੱਚ ਬੈਠੇ ਰਜਾਈਆਂ 'ਚ ਮੋਬਾਈਲ ਨਾਲ ਜੁੜੇ ਆ, ਜਾਂ ਮਾਂ-ਬਾਪ ਸਵੇਰੇ ਸਾਝਰੇ ਪੋਕੇਮੋਨ ਲਾ ਕੇ ਦੇ ਦਿੰਦੇ ਆ ਉਹਨਾਂ ਨੂੰ ਤੇ ਉਹ ਬੈਠੇ ਕਾਰਟੂਨ ਦੇਖੀ ਜਾਂਦੇ ਆ, ਉਹਨਾਂ ਨੂੰ ਇੱਕ ਵੱਡਾ ਮੈਸੇਜ ਆ, ਬੱਚਿਓ ਤੁਹਾਡੇ ਮਾਂ-ਬਾਪ ਤੁਹਾਡੇ ਲਈ ਬਹੁਤ ਸੁਪਨੇ ਦੇਖਦੇ ਆ, ਤੁਹਾਡੇ ਮਾਂ-ਬਾਪ ਤੁਹਾਨੂੰ ਬੜੀਆਂ ਉਮੀਦਾਂ ਤੇ ਉਹਨਾਂ ਨਜ਼ਰਾਂ ਨਾਲ ਦੇਖਦੇ ਆ ਵੀ ਇਹ ਸਾਡੇ ਬੱਚੇ ਸਾਡਾ ਭਵਿੱਖ ਨੇ। ਪਰ ਤੁਸੀਂ ਵੀ ਆਪਣਾ ਥੋੜ੍ਹਾ ਫਰਜ਼ ਸਮਝੋ, ਥੋੜ੍ਹਾ ਸਰੀਰ ਨੂੰ ਕਸ਼ਟ ਦੇਣਾ ਪੈਣਾ। ਤੁਸੀਂ ਆ ਕੇ ਇੱਥੇ ਗਰਾਊਂਡ ਦੇ ਵਿੱਚ ਇਹਨਾਂ ਦੀ ਟੀਮ ਨਾਲ ਜੁੜੋ, ਕੋਈ ਫੀਸ ਨਹੀਂ ਲੈਂਦੇ, ਕੋਈ ਤੁਹਾਨੂੰ ਐਕਸਟਰਾ ਖਰਚਾ ਨਹੀਂ ਆਉਣਾ। ਡਾਈਟ ਵੀ ਇਹ ਇੱਥੋਂ ਆਪਣੇ ਕੋਲੋਂ ਪੱਲਿਓਂ ਦਿੰਦੇ ਨੇ। ਸੰਗਤਾਂ ਦੇ ਸਹਿਯੋਗ ਨਾਲ ਹੀ ਭੈਣ ਭਰਾ ਇਕੱਠੇ ਹੋ ਕੇ ਸਾਰੇ ਰਲ ਕੇ ਹਰ ਰੋਜ਼ ਇਹ ਹਜ਼ਾਰਾਂ ਰੁਪਏ ਦੇ ਵਿੱਚ ਜਿਹੜੀ ਡਾਈਟ ਬਣਦੀ ਆ ਤੇ ਉਹਨੂੰ ਤਿਆਰ ਕਰਕੇ ਬੱਚਿਆਂ ਨੂੰ ਛਕਾਉਂਦੇ ਨੇ, ਤਾਂ ਜੋ ਬੱਚੇ ਸਾਡੇ ਆਉਣ ਵਾਲੇ ਭਵਿੱਖ ਨੂੰ ਚੰਗੇ ਤਰੀਕੇ ਨਾਲ ਆਪਣੇ ਜੀਵਨ ਨੂੰ, ਆਪਣੇ ਸਮਾਜ ਨੂੰ ਚੰਗੀ ਸੇਧ ਦੇ ਸਕਣ, ਇੱਕ ਚੰਗੀ ਸੇਵਾ ਕਰ ਸਕਣ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੂਰੀ ਟੀਮ ਦਾ।